Punjabi ਗਾਇਕ ਪ੍ਰੇਮ ਢਿੱਲੋਂ ਦੇ ਘਰ ਦੇ ਬਾਹਰ ਫਾਇਰਿੰਗ। ਕੈਨੇਡਾ ਦੇ ਬਰੈਂਪਟਨ ਦੇ ਵਿੱਚ ਘਰ ਬਾਹਰ ਚੱਲੀ ਗੋਲੀ। ਗੈਂਗਸਟਰ ਗੁਰਜੰਟ ਜੰਟਾ ਨੇ ਕਥਿਤ ਕਥਿਤ ਤੌਰ ਤੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਲਈ ਜ਼ਿੰਮੇਵਾਰੀ। ਲਾਅ ਐਂਡ ਆਰਡਰ ਤੇ CM ਮਾਨ ਨੇ ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਦੇ ਨਾਲ ਕੀਤੀ ਬੈਠਕ। ਕਾਨੂੰਨ ਵਿਵਸਥਾ ਦੇ ਮੁੱਦੇ ਤੇ ਲਿਆ ਫੀਡਬੈਕ। ਸੀਐਮ ਦੇ ਵੱਲੋਂ ਗੈਂਗਸਟਰਾਂ ਦੇ ਖਿਲਾਫ ਜ਼ੀਰੋ ਟੋਲਰੈਂਸ ਨੀਤੀ ਦੇ ਨਿਰਦੇਸ਼। ਪੁਲਿਸ ਥਾਣਿਆਂ ਤੇ ਹੋ ਰਹੇ ਧਮਾਕਿਆਂ ਦੇ ਉੱਤੇ ਡੀਜੀਪੀ ਦਾ ਚੈਲੰਜ। ਬੋਲੇ, ਰਾਤ ਦੇ ਹਨੇਰੇ ਦੇ ਵਿੱਚ ਕੋਈ ਚੀਜ਼ ਸੁੱਟਣਾ ਬੁਜ਼ਦਲੀ ਦਾ ਕੰਮ, ਜੇ ਹਿੰਮਤ ਹੈ ਤਾਂ ਸਾਹਮਣੇ ਆ ਕੇ ਕੁਝ ਕਰੋ। ਕਾਂਗਰਸ ਦੇ ਸਾਬਕਾ ਐਮਐਲਏ ਕੁਲਵੀਰ ਜ਼ੀਰਾ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ। ਕਿਹਾ, ਬਦਮਾਸ਼ਾਂ ਨੇ ਪਿੱਛਾ ਕਰਕੇ ਕਾਰ ਤੇ ਚਲਾਈਆਂ ਗੋਲੀਆਂ। ਤੇ ਐਸਪੀ ਬੋਲੇ, ਫਾਇਰਿੰਗ ਦੇ ਨਹੀਂ ਮਿਲੇ ਸਬੂਤ। ਸੱਤ ਮੈਂਬਰੀ ਕਮੇਟੀ ਦੇ ਵੱਲੋਂ ਬਲਵਿੰਦਰ ਸਿੰਘ ਭੁੰਦੜ ਨੂੰ ਮੀਟਿੰਗ ਦੇ ਲਈ ਸੱਦਾ। ਧਾਮੀ ਬੋਲੇ, ਗਿਆਰਾਂ ਫਰਵਰੀ ਨੂੰ ਭੁੰਦੜ ਦੇ ਨਾਲ ਭਰਤੀ ਮੁਹਿੰਮ ਦੇ ਉੱਤੇ ਕਰਾਂਗੇ ਚਰਚਾ। ਨਾਲ ਹੀ ਸਭ ਨੂੰ ਨਾਰਾਜ਼ਗੀ ਛੱਡ ਕੇ ਇਕੱਠੇ ਹੋਣ ਦੀ ਵੀ ਦਿੱਤੀ ਨਸੀਹਤ। ਗੁਰਪ੍ਰਤਾਪ ਸਿੰਘ ਵਡਾਲਾ ਨੇ ਅਕਾਲੀ ਦਲ ਦੇ ਵਿੱਚ ਨਵੇਂ ਸਿਰੇ ਤੋਂ ਭਰਤੀ ਸ਼ੁਰੂ ਕਰਨ ਦੀ ਕੀਤੀ ਮੰਗ। ਕਿਹਾ, ਮੌਜੂਦਾ ਮੈਂਬਰਸ਼ਿਪ ਡਰਾਈਵ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਸਿੱਧੀ ਉਲੰਘਣਾ, ਹੁਣ ਤੱਕ ਹੋਈ ਭਰਤੀ ਨੂੰ ਲੋਕਾਂ ਦੀ ਮਾਨਤਾ ਨਹੀਂ। ਜਗਤਾਰ ਸਿੰਘ ਹਵਾਰਾ ਦੀ ਪੰਜਾਬ ਜੇਲ੍ਹ ਦੇ ਵਿੱਚ ਸ਼ਿਫਟ ਕਰਨ ਦੀ ਪਟੀਸ਼ਨ ਦੇ ਉੱਤੇ ਸੁਪਰੀਮ ਕੋਰਟ 'ਚ ਸੁਣਵਾਈ। ਅਦਾਲਤ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਜਾਰੀ ਕੀਤਾ ਨੋਟਿਸ, ਚਾਰ ਹਫ਼ਤਿਆਂ ਦੇ ਅੰਦਰ ਜਵਾਬ ਦੇਣ ਦੇ ਆਦੇਸ਼। ਅਮਰੀਕਾ ਤੋਂ ਡਿਪੋਰਟ ਕੀਤੇ ਗਏ ਦੋ ਸੌ ਪੰਜ ਭਾਰਤੀ, ਕੱਲ ਸਵੇਰੇ ਅੰਮ੍ਰਿਤਸਰ ਪਹੁੰਚੇਗਾ ਯੂਐਸ ਮਿਲਟਰੀ ਦਾ ਜਹਾਜ਼। ਅਮਰੀਕਾ ਨੇ ਹਿਰਾਸਤ ਦੇ ਵਿੱਚ ਲਏ ਨੇ ਸਤਾਰਾਂ ਸੌ ਗੈਰ ਕਾਨੂੰਨੀ ਭਾਰਤੀ। ਮਨਮੋਹਨ ਸਿੰਘ ਦੀ ਸਮਾਰਕ ਬਣਾਉਣ ਦੇ ਲਈ ਥਾਂ ਅਲਾਟ। ਸਾਬਕਾ ਰਾਸ਼ਟਰਪਤੀ ਪ੍ਰਣਬ ਮੁਖਰਜੀ ਦੀ ਸਮਾਰਕ ਦੇ ਨਾਲ ਹੀ ਬਣੇਗੀ ਯਾਦਗਾਰ। ਪਰਿਵਾਰ ਦੇ ਵੱਲੋਂ ਬਣਾਏ ਟਰਸਟ ਨੂੰ ਪੱਚੀ ਲੱਖ ਰੁਪਏ ਦੇਵੇਗੀ ਕੇਂਦਰ ਸਰਕਾਰ। ਸਤਿ ਸ੍ਰੀ ਅਕਾਲ, ਸਵਾਗਤ ਹੈ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਬੁਲੇਟਿਨ ਦਾ ਆਗਾਜ਼ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਗੱਲ ਪੰਜਾਬ ਰਹੇ, ਕਾਬਲੇ ਗੌਰ ਇਹ ਵੀ ਹੈ ਕਿ ਬਖਸ਼ੀਵਾਲਾ ਗੁਰਦਾਸਪੁਰ ਦੇ ਵਿੱਚ ਹੋਏ ਧਮਾਕੇ ਜਾਂ ਹਮਲੇ ਤੋਂ ਬਾਅਦ ਪੀਲੀਭੀਤ ਉੱਤਰ ਪ੍ਰਦੇਸ਼ ਦੇ ਵਿੱਚ ਤਿੰਨ ਜਿਹੜੇ ਹਮਲਾਵਰ ਸੀ ਉਹਨਾਂ ਦਾ ਐਨਕਾਊਂਟਰ ਹੋ ਗਿਆ। ਉਸ ਤੋਂ ਬਾਅਦ ਵੀ ਇਹ ਘਟਨਾਵਾਂ ਵਾਪਰੀਆਂ ਨੇ। ਤਾਂ DGP Gaurav Yadav ਸਖਤ ਲਹਿਜੇ 'ਚ ਕਹਿ ਰਹੇ ਨੇ ਕਿ ਬੁਜ਼ਦਲੀ ਦਾ ਕੰਮ ਹੈ, ਜਿਵੇਂ ਕੋਈ ਧਮਾਕਾ ਖੇਜ਼ ਚੀਜ਼ ਸੁੱਟ ਕੇ ਭੱਜ ਜਾਂਦੇ ਹੋ, ਜੇਕਰ ਦਮ ਹੈ ਤਾਂ ਸਾਹਮਣੇ ਆ ਕੇ ਕਰੋ।
ਤੇ ਮੈਂ ਇਹ ਕਹਾਂਗਾ ਕਿ ਮਤਲਬ ਇੱਕ ਕਹਿ ਲੋ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਜਿਹੜੀ ਮੈਂ ਮੈਂ ਤੇ ਕਹਿੰਦਾ ਵੀ ਜਿਹੜਾ ਮਤਲਬ ਇਹ ਬਹੁਤ ਬੁਜ਼ਦਿਲੀ ਦਾ ਕੰਮ ਹੈ ਕਿ ਰਾਤੀ ਤੁਸੀਂ ਕੋਈ ਕਿਤੇ ਕੁਝ ਸਿੱਟ ਤਾਂ ਆ ਜਾਵੇ, ਜੇ ਜੇ ਅਗਲੇ 'ਚ ਹਿੰਮਤ ਹੈਗੀ ਤੇ ਸਾਹਮਣੇ ਆ ਕੇ ਕੁਝ ਕਰੇ। ਸੋ ਮੈਂ ਰਿਕੁਐਸਟ ਸਾਰਿਆਂ ਨੂੰ ਕਰਾਂਗਾ ਕਿ let us not not fall prey to this narrative. ਦੇਖੋ, ਅਸੀਂ ਹਰ ਇਨਸੀਡੈਂਟ ਨੂੰ ਬਹੁਤ ਸੀਰੀਅਸਲੀ ਲੈਂਦੇ ਹਾਂ, ਇਨਵੈਸਟੀਗੇਟ ਕਰਦੇ ਹਾਂ, ਉਸ ਦੀ ਤਹਿ ਤੱਕ ਪਹੁੰਚਦੇ ਹਾਂ ਤੇ ਬਿਲਕੁਲ ਸਾਇੰਟੀਫਿਕਲੀ, ਮਤਲਬ ਸੀਸੀਟੀਵੀ ਫੁਟੇਜ ਤੋਂ, ਟਾਵਰ ਡੰਪ ਐਨਾਲਿਸਿਸ ਤੋਂ ਜਿਹੜੇ ਸਹੀ ਮੁਲਜ਼ਮ ਹੈਗੇ ਉਹਨਾਂ ਨੂੰ ਫੜਦੇ ਹਾਂ। ਸੋ ਮਤਲਬ ਅਸੀਂ ਇਸ ਨੂੰ ਬਿਲਕੁਲ ਸੀਰੀਅਸਨੈਸ ਨਾਲ ਲੈਂਦੇ ਹਾਂ। ਐਟ the same time ਮੈਂ ਅਪੀਲ ਕਰਾਂਗਾ ਕਿ ਕੁਝ ਜਿਹੜੀ ਕਹਿ ਲੋ ਐਂਟੀ ਨੈਸ਼ਨਲ ਤਾਕਤਾਂ ਹੈਗੀਆਂ, ਬੈਕਡ ਬਾਈ ਆਈਐਸਆਈ, ਉਹ ਇੱਕ ਕੋਸ਼ਿਸ਼ ਕਰ ਰਹੀ ਹੈ, ਇੱਕ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਸਾਡਾ ਪੰਜਾਬ ਮਹਿਫੂਜ਼ ਨਹੀਂ ਹੈ, ਸੇਫ ਨਹੀਂ ਹੈ। ਸੋ ਮੈਂ ਰਿਕੁਐਸਟ ਸਾਰਿਆਂ ਨੂੰ ਕਰਾਂਗਾ, ਲੋਕਾਂ ਨੂੰ ਕਰਾਂਗਾ ਕਿ don't fall prey to this narrative.
ਤਾਂ ਇਹ ਨੈਰੇਟਿਵ ਸੈੱਟ ਕਰਨ ਦੀ ਕੌਣ ਕੋਸ਼ਿਸ਼ ਕਰ ਰਿਹਾ ਹੈ ਵੀ ਇੱਕ ਵੱਡਾ ਸਵਾਲ ਹੈ ਕਿ ਪੰਜਾਬ ਦੇ ਖਿਲਾਫ ਕੋਈ ਨੈਰੇਟਿਵ, ਕੋਈ ਧਾਰਨਾ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਡੀਜੀਪੀ ਪੰਜਾਬ ਕਹਿੰਦੇ ਹੋਏ ਨਜ਼ਰ ਆਏ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਜਗਤਾਰ ਸਿੰਘ ਹਵਾਰਾ ਦੀ ਪਟੀਸ਼ਨ ਦੇ ਉੱਤੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਸੁਪਰੀਮ ਕੋਰਟ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਨੋਟਿਸ ਜਾਰੀ ਕੀਤਾ ਹੈ, ਜਵਾਬ ਮੰਗਿਆ ਹੈ ਚਾਰ ਹਫ਼ਤਿਆਂ ਦੇ ਵਿੱਚ। ਸੁਪਰੀਮ ਕੋਰਟ ਨੇ ਚਾਰ ਹਫ਼ਤਿਆਂ ਦੇ ਅੰਦਰ ਚੰਡੀਗੜ੍ਹ ਪ੍ਰਸ਼ਾਸਨ ਨੂੰ ਕਿਹਾ ਕਿ ਤੁਸੀਂ ਜਵਾਬ ਦਿਓ। ਹਵਾਰਾ ਦੀ ਪਟੀਸ਼ਨ ਦੇ ਵਿੱਚ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰਨ ਦੀ ਮੰਗ ਕੀਤੀ ਗਈ ਹੈ। ਕਾਬਲੇ ਗੌਰ ਹੈ ਕਿ ਦਿੱਲੀ ਦੀ ਤਿਹਾੜ ਜੇਲ੍ਹ ਤੋਂ ਪੰਜਾਬ 'ਚ ਸ਼ਿਫਟ ਕਰਨ ਦੀ ਮੰਗ ਕੀਤੀ ਗਈ ਹੈ। ਫਿਲਹਾਲ ਤਿਹਾੜ ਜੇਲ੍ਹ ਦਿੱਲੀ ਦੇ ਵਿੱਚ ਉਮਰ ਕੈਦ ਦੀ ਸਜ਼ਾ ਕੱਟ ਰਹੇ ਜਗਤਾਰ ਸਿੰਘ ਹਵਾਰਾ। ਕਾਬਲੇ ਗੌਰ ਇਹ ਵੀ ਹੈ ਕਿ ਜਗਤਾਰ ਸਿੰਘ ਹਵਾਰਾ ਉੱਨੀ ਸੌ ਪਚਾਨਵੇਂ ਦੇ ਵਿੱਚ ਜਦੋਂ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ ਸੂਬੇ ਦੇ ਤਤਕਾਲੀ ਮੁੱਖ ਮੰਤਰੀ ਬੇਅੰਤ ਸਿੰਘ ਦਾ ਬੰਬ ਧਮਾਕੇ ਦੇ ਵਿੱਚ ਕਤਲ ਕੀਤਾ ਗਿਆ, ਉਸ ਕੇਸ ਦੇ ਵਿੱਚ ਉਮਰ ਕੈਦ ਦੀ ਸਜ਼ਾ ਜਗਤਾਰ ਸਿੰਘ ਹਵਾਰਾ ਕੱਟ ਰਿਹਾ ਹੈ ਔਰ ਤਿਹਾੜ ਜੇਲ੍ਹ ਦੇ ਵਿੱਚ ਹੈ। ਕਹਿ ਰਹੇ ਕਿ ਮੈਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇ, ਇਹ ਡਿਮਾਂਡ ਕੀਤੀ ਜਾ ਰਹੀ ਹੈ ਔਰ ਚੰਡੀਗੜ੍ਹ ਪ੍ਰਸ਼ਾਸਨ ਤੋਂ ਇਹ ਡਿਮਾਂਡ ਕੀਤੀ ਗਈ ਹੈ, ਜਵਾਬ ਮੰਗਿਆ ਗਿਆ ਜਿਹੜੇ ਸੁਪਰੀਮ ਕੋਰਟ ਦੇ ਵੱਲੋਂ। ਤਾਂ ਕਾਬਲੇ ਗੌਰ ਇਹ ਵੀ ਹੈ ਕਿ ਜਗਤਾਰ ਸਿੰਘ ਹਵਾਰਾ ਇੱਕ ਲੰਬੇ ਟਾਈਮ ਤੱਕ ਚੰਡੀਗੜ੍ਹ ਦੀ ਜੇਲ੍ਹ, ਜਿਹੜੀ ਬੁੜੈਲ ਜੇਲ੍ਹ ਹੈ, ਉਸ ਦੇ ਵਿੱਚ ਵੀ ਬੰਦ ਰਿਹਾ ਸੀਗਾ। रुख करते हैं, शंकर आनंद ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ। शंकर, जानना चाहेंगे क्या कुछ इस पिटीशन में अर्जी लगाई गई है और थोड़ा सा ये भी जानना चाहेंगे कि चंडीगढ़ प्रशासन से क्यों जवाब मांगा गया है, क्योंकि डिमांड हो रही है कि दिल्ली से पंजाब की किसी जेल में शिफ्ट किया जाए, तो चंडीगढ़ प्रशासन से जवाब क्यों मांगा गया?
निश्चित तौर पर देखिए, आपका जो सवाल है, सवाल बहुत उचित है और इसी मामले पर आज सुप्रीम कोर्ट में जब इस मामले में सुनवाई हो रही थी तो इस सवाल का भी बाकायदा जवाब मांगा गया। हालांकि देखिए, सवाल ये था कि जिस तरह से जगतार सिंह हवारा जो है, उनके परिजन वो चाहते हैं कि इस मामले पर उनको जो ट्रांसफर है जगतार सिंह हवारा को तिहाड़ जेल से पंजाब किया जाए, लेकिन इस मामले पर जो दूसरा पक्ष है उनके द्वारा ये जवाब दिया गया कि पंजाब में जो लॉ एंड ऑर्डर और जिस तरह से पंजाब एक बॉर्डर स्टेट है और वहां पर इन तमाम मामलों की गंभीरता को देखते हुए पंजाब में उन्हें ट्रांसफर करना, पंजाब के जेल में ट्रांसफर करना बड़ा मुश्किल भरा हो सकता है, बड़ा चुनौती भरा हो सकता है और इसलिए जो है इस मामले पे पहले जो नोटिस जारी किया गया था वो दिल्ली गवर्नमेंट और पंजाब गवर्नमेंट को किया गया था, लेकिन पंजाब गवर्नमेंट और दिल्ली गवर्नमेंट के द्वारा पहले से ही इस मामले में जवाब दाखिल किया जा चुका है। इसलिए इस मामले पे एक जो बीच का रास्ता निकालने के लिए चंडीगढ़ प्रशासन से बाकायदा उसको एक नोटिस जारी किया गया है और इस मामले में जवाब मांगा गया है। तो अब देखना लाजमी होगा कि क्या चंडीगढ़ स्थित जेल में उसको शिफ्ट किया जा सकता है या नहीं किया जा सकता है।
हम्म
जो अगली सुनवाई होगी वो उस तारीख को बाकायदा चंडीगढ़ प्रशासन के द्वारा ये बताया जाएगा कि इस मामले में क्या किया जा सकता है। और जिस तरह से देखा जाए, काफी कई साल हो चुके हैं आज जगतार सिंह हवारा को जेल में, और जिस तरह से जेल में ट्रांसफर वाली याचिका पर जिस तरह से आ, सुप्रीम कोर्ट में सुनवाई हो रही थी, तो एक तरह से कहा जा सकता है कि इस मामले पर जो अगली तारीख मुकर्रर की गई है तो अगली तारीख पर ये कोर्ट को बताना होगा और चंडीगढ़ प्रशासन के द्वारा ये बताया जाएगा कि क्या उसे चंडीगढ़ स्थित जेल में शिफ्ट कराया जा सकता है या नहीं कराया जा सकता है। तो इस मामले पर अगली तारीख को सारी चीजें स्पष्ट हो जाएंगी।
ठीक है, ठीक है। ये कहीं लिंक इसका ये भी जुड़ता है क्योंकि एक बार पहले भी जगतार सिंह हवारा चंडीगढ़ की जेल में आनंद रह चुका है। दो हज़ार चार में उसने जेल ब्रेक किया, एक सुरंग बनाकर वहां से भाग गया था। कहीं इसका भी जिक्र है कि चंडीगढ़ प्रशासन से इसलिए जवाब मांगा जा रहा है कि ये पिछला घटनाक्रम उन्होंने देखा हुआ है, क्या कुछ हुआ था उस समय?
आपने एकदम सही कहा है कि देखिए आज जो इस मामले में सुनवाई हो रही थी तो इस मामले पर साल दो हज़ार चार की वो घटना के बारे में भी जिक्र हुआ कि चंडीगढ़ की जो बुड़ैल जेल है वहां पर किस तरह से सुरंग बना करके जगतार सिंह हवारा जो है अपने दो साथियों के साथ भाग निकला था। हालांकि साल दो हज़ार पांच में उसे दिल्ली में दोबारा गिरफ्तार किया गया था, उसके बाद से लगातार वो तिहाड़ जेल में है। तो इस मामले को भी आज कोर्ट के सामने रखा गया तिहाड़, और इस मामले पर तमाम रिपोर्ट्स के बारे में भी चर्चा हुई। तो एक तरह से कहा जा सकता है कि अभी तक जो सुनवाई हुई है उस सुनवाई के दौरान में पंजाब प्रशासन से भी बाकायदा जवाब मांगा जा चुका है, दिल्ली के प्रशासन से भी बाकायदा जवाब मांगा जा चुका है, और एक बीच का रास्ता निकालने के लिए चंडीगढ़ का जो वहां की जो प्रशासन है वहां से जवाब मांगा गया है।
जी
तो देखना लाजमी होगा कि चंडीगढ़ स्थित जो वहां के प्रशासनिक अधिकारी हैं उनके द्वारा क्या जवाब सुप्रीम कोर्ट को दिया जाएगा।
ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਸੁਪਰੀਮ ਕੋਰਟ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਨੋਟਿਸ ਜਾਰੀ ਕਰਕੇ ਚਾਰ ਹਫ਼ਤਿਆਂ ਦੇ ਵਿੱਚ ਜਵਾਬ ਮੰਗਿਆ। ਦਰਅਸਲ ਜਿਹੜਾ ਜਗਤਾਰ ਸਿੰਘ ਹਵਾਰਾ ਉਹ ਕਹਿ ਰਿਹਾ ਕਿ ਮੈਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇ ਜਾਂ ਚੰਡੀਗੜ੍ਹ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇ, ਤਾਂ ਚੰਡੀਗੜ੍ਹ ਪ੍ਰਸ਼ਾਸਨ ਤੋਂ ਜਵਾਬ ਮੰਗਿਆ ਗਿਆ। ਕਾਬਲੇ ਗੌਰ ਹੈ ਜੋ ਜ਼ਿਕਰ ਕਰ ਰਿਹਾ ਸੀ ਮੈਂ ਪਹਿਲਾਂ ਵੀ ਔਰ ਸਾਡੇ ਸਹਿਯੋਗੀ ਸ਼ੰਕਰ ਆਨੰਦ ਵੀ। ਦਰਅਸਲ ਜਿਹੜਾ ਜਗਤਾਰ ਸਿੰਘ ਹਵਾਰਾ ਹੈ, ਇਹ ਉੱਨੀ ਸੌ ਪਚਾਨਵੇਂ ਚ ਜਦੋਂ ਬੇਅੰਤ ਸਿੰਘ ਤਤਕਾਲੀ ਮੁੱਖ ਮੰਤਰੀ ਸੀ ਪੰਜਾਬ ਦੇ, ਉਹਨਾਂ ਦਾ ਸੈਕਟਰੀਏਟ ਦੇ ਵਿੱਚ ਇੱਕ ਬੰਬ ਧਮਾਕੇ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ। ਉਹ ਮੌਜੂਦਾ ਮੁੱਖ ਮੰਤਰੀ ਸੀ ਉਸ ਸਮੇਂ ਪੰਜਾਬ ਦੇ। ਬਹੁਤ ਵੱਡੀ ਘਟਨਾ ਪੰਜਾਬ 'ਚ ਵਾਪਰੀ ਸੀ ਉਹ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ। ਤਾਂ ਉਸ ਤੋਂ ਬਾਅਦ ਅਰੈਸਟ ਕਰ ਕੀਤੇ ਜਾਂਦੇ ਨੇ, ਜਿਵੇਂ ਬਲਵੰਤ ਸਿੰਘ ਰਾਜੋਆਣਾ ਉਸ ਮਾਮਲੇ 'ਚ ਅਰੈਸਟ ਹੈ, ਉਵੇਂ ਹੀ ਇਹ ਜਗਤਾਰ ਸਿੰਘ ਹਵਾਰਾ, ਜਗਤਾਰ ਸਿੰਘ ਤਾਰਾ ਔਰ ਇੱਕ ਪਰਮਜੀਤ ਸਿੰਘ ਭਿਉਰਾ, ਇਹ ਤਿੰਨੋਂ ਜਿਹੜੇ ਹੈਗੇ ਨੇ ਉਸ ਕੇਸ ਦੇ ਮੇਨ ਅਕਿਊਜ਼ਡ ਸਨ। ਤਾਂ ਕਾਬਲੇ ਗੌਰ ਹੈ ਕਿ ਜਗਤਾਰ ਸਿੰਘ ਤਾਰਾ, ਜਗਤਾਰ ਸਿੰਘ ਹਵਾਰਾ ਤੇ ਪਰਮਜੀਤ ਸਿੰਘ ਭਿਉਰਾ ਤੇ ਇਹਨਾਂ ਦੇ ਨਾਲ ਇੱਕ ਹੋਰ ਸੀ ਦੇਵੀ ਸਿੰਘ, ਇਹ ਚਾਰੋਂ ਦੋ ਹਜ਼ਾਰ ਚਾਰ ਦੇ ਵਿੱਚ ਜੇਲ੍ਹ ਬ੍ਰੇਕ ਕਰਦੇ ਨੇ, ਜੇਲ੍ਹ ਦੇ ਵਿੱਚੋਂ ਭੱਜਣ 'ਚ ਕਾਮਯਾਬ ਰਹਿੰਦੇ ਨੇ। ਔਰ ਭੱਜੇ ਕਿਵੇਂ ਸੀ? ਇਹਨਾਂ ਨੇ ਇੱਕ ਸੁਰੰਗ ਪੱਟੀ ਆਪਣੇ ਬੈਰਕ ਤੋਂ ਲੈ ਕੇ ਜੇਲ੍ਹ ਦੇ ਬਾਹਰ ਤੱਕ ਔਰ ਪੂਰੀ ਪਲੈਨਿੰਗ ਦੇ ਨਾਲ ਉਥੋਂ ਕਾਫੀ ਲੰਬੇ ਟਾਈਮ ਦੇ ਵਿੱਚ ਇੱਕ ਲੰਬੀ ਸੁਰੰਗ ਪੱਟ ਕੇ ਉੱਥੋਂ ਭੱਜ ਗਏ ਸੀ। ਇਹ ਚੰਡੀਗੜ੍ਹ ਬੁੜੈਲ ਜੇਲ੍ਹ ਦੇ ਵਿੱਚ ਇਹ ਪੂਰਾ ਘਟਨਾਕ੍ਰਮ ਵਾਪਰਿਆ ਸੀ। ਖੈਰ, ਦੁਬਾਰਾ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰਨ ਦੀ ਡਿਮਾਂਡ ਕੀਤੀ ਜਾ ਰਹੀ ਹੈ, ਉਸ ਨੂੰ ਲੈ ਕੇ ਸੁਪਰੀਮ ਕੋਰਟ 'ਚ ਸੁਣਵਾਈ ਹੋਈ।
ਇੱਕ ਹੋਰ ਅਹਿਮ ਖਬਰ ਆ ਰਹੀ ਹੈ, ਉਸ ਦਾ ਰੁਖ ਕਰਦੇ ਹਾਂ। ਕਾਂਗਰਸ ਦੇ ਸਾਬਕਾ ਵਿਧਾਇਕ ਕੁਲਬੀਰ ਜ਼ੀਰਾ ਦੇ ਉੱਤੇ ਫਾਇਰਿੰਗ ਹੋਈ ਹੈ। ਹਮਲਾਵਰ ਨੇ ਕਾਰ ਦੇ ਉੱਤੇ ਗੋਲੀਆਂ ਚਲਾਈਆਂ ਨੇ, ਖੁਦ ਜ਼ੀਰਾ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ। ਕਾਬਲੇ ਗੌਰ ਹੈ ਕਿ ਸ਼ੇਰ ਖਾਂ ਪਿੰਡ ਦੇ ਨੇੜੇ ਫਾਇਰਿੰਗ ਹੋਈ ਹੈ। ਇਹ ਜ਼ੀਰਾ ਕਹਿੰਦੇ ਨੇ, ਕੁਲਬੀਰ ਸਿੰਘ ਜ਼ੀਰਾ, ਔਰ ਹਮਲਾਵਰਾਂ ਨੇ ਕਾਫੀ ਦੂਰ ਤੱਕ ਕਾਰ ਦਾ ਪਿੱਛਾ ਵੀ ਕੀਤਾ ਔਰ ਕੁਝ ਤਸਵੀਰਾਂ ਵੀ ਜਿਹੜੀਆਂ ਕਾਰ ਦਾ ਪਿੱਛਾ ਕਰਦੀ ਇੱਕ ਕਾਰ ਹੈ, ਉਸ ਦੀਆਂ ਤਸਵੀਰਾਂ ਵੀ ਸੀਸੀਟੀਵੀ ਦੇ ਜ਼ਰੀਏ ਸਾਹਮਣੇ ਆਈਆਂ ਨੇ। ਔਰ ਇਹ ਵੀ ਕਾਬਲੇ ਗੌਰ ਹੈ ਕਿ ਜਿਹੜਾ ਕੁਲਬੀਰ ਸਿੰਘ ਜ਼ੀਰਾ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਨੇ ਪੁਲਿਸ ਦੇ ਵਿੱਚ ਇੱਕ ਸੌ ਬਾਰਾਂ ਨੰਬਰ ਤੇ ਸ਼ਿਕਾਇਤ ਦਰਜ ਕਰਵਾਈ ਹੈ ਔਰ ਕਾਰ ਦਾ ਪਿੱਛਾ ਕਰਨ ਦੀ ਇੱਕ ਸੀਸੀਟੀਵੀ ਵੀਡੀਓ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਜ਼ੀਰਾ ਦੇ ਉੱਤੇ ਫਾਇਰਿੰਗ ਦਾ ਕੋਈ ਸਬੂਤ ਨਹੀਂ ਮਿਲਿਆ। News18 ਨੇ ਕੋਸ਼ਿਸ਼ ਕੀਤੀ ਕਿ ਗੱਲਬਾਤ ਜਿਹੜੇ ਸਥਾਨਕ ਉੱਥੇ ਅਧਿਕਾਰੀ ਨੇ ਉਹਨਾਂ ਦੇ ਨਾਲ ਹੋ ਸਕੇ, ਤਾਂ ਜਿਹੜੇ ਐਸਪੀ ਨੇ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ ਤਾਂ ਐਸਪੀ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਸਾਨੂੰ ਕੋਈ ਵੀ ਸਬੂਤ ਨਹੀਂ ਮਿਲਿਆ ਕਿ ਗੱਡੀ ਦੇ ਉੱਤੇ ਫਾਇਰਿੰਗ ਹੋਈ ਹੈ। ਹਾਂ, ਇੱਕ ਸੌ ਬਾਰਾਂ ਨੰਬਰ ਦੇ ਉੱਤੇ ਜਿਹੜਾ ਐਮਰਜੈਂਸੀ ਨੰਬਰ ਹੈ, ਇੱਕ ਸੌ ਬਾਰਾਂ ਨੰਬਰ ਦੇ ਉੱਤੇ ਸ਼ਿਕਾਇਤ ਮਿਲੀ ਸੀ, ਉਸ ਦੀ ਜਾਂਚ ਜਾਰੀ ਹੈ। ਕੁਲਬੀਰ ਜ਼ੀਰਾ ਕਹਿ ਰਹੇ ਨੇ ਗੋਲੀਆਂ ਚਲਾਈਆਂ ਗਈਆਂ, ਪੁਲਿਸ ਕਹਿ ਰਹੀ ਹੈ ਸਾਨੂੰ ਸਬੂਤ ਨਹੀਂ ਮਿਲਿਆ। ਤਾਂ ਹਾਲਾਂਕਿ ਪੁਲਿਸ ਕਹਿ ਰਹੀ ਹੈ ਕਿ ਸਾਨੂੰ ਸ਼ਿਕਾਇਤ ਜ਼ਰੂਰ ਮਿਲੀ ਇੱਕ ਸੌ ਬਾਰਾਂ ਨੰਬਰ ਦੇ ਉੱਤੇ, ਤਾਂ ਉਸ ਦੀ ਅਸੀਂ ਜਾਂਚ ਕਰ ਰਹੇ ਹਾਂ।
ਰਾਤੀ ਅ, ਫਿਰੋਜ਼ਪੁਰ ਤੋਂ ਆ ਰਿਹਾ ਸੀ ਕਿਸੇ ਦੇ ਘਰ ਤੋਂ। ਜਦੋਂ ਮੈਂ ਆ ਰਿਹਾ ਸੀਗਾ ਤੇ ਮੈਨੂੰ ਸ਼ੇਰਖਾਂ ਤੋਂ ਪਿੱਛੇ ਜਿਹੜਾ ਰਿਲਾਇੰਸ ਦਾ ਪੰਪ ਆ, ਉੱਥੇ ਮੇਰੇ ਡਰਾਈਵਰ ਗੁਰਦੇਵ ਸਿੰਘ ਨੇ ਕਿਹਾ ਕਿ ਆਪਣੀ ਗੱਡੀ ਕੋਈ ਜਿਹੜਾ ਕਿ ਆਪਣੇ ਪਿੱਛੇ ਕੋਈ ਪਿੱਛਾ ਕਰ ਰਹੀ ਹੈ, ਕਿ ਮੈਂ ਉਹਨੂੰ ਇੰਡੀਕੇਟਰ ਵੀ ਦਿੱਤਾ, ਰਸਤਾ ਵੀ ਦਿੱਤਾ, ਕੋਈ ਅੱਗੇ ਨਹੀਂ ਕੱਢ ਰਿਹਾ ਤੇ ਬਰਾਬਰ ਕਰ ਰਿਹਾ। ਤਾਂ ਅਸੀਂ ਅੱਗੇ ਸ਼ੇਰਖਾਂ ਕੋਲ ਆਣ ਕੇ ਜਦੋਂ ਵਾ ਸਟਰੀਟ ਲਾਈਟ ਲੱਗੀਆਂ ਨੇ, ਅਸੀਂ ਉੱਥੇ ਗੱਡੀ ਰੋਕੀ ਹੈ, ਉਹਨੇ ਪਿੱਛੇ ਰੋਕ ਲਈ ਹੈ। ਤਾਂ ਮੈਨੂੰ ਕਹਿੰਦਾ ਗੱਡੀ ਆਪਣੇ ਪਿੱਛੇ ਰੋਕੀ ਹੈ। ਤਾਂ ਮੈਂ ਉਹਨਾਂ ਨੂੰ ਆਖਿਆ ਕਿ ਗੱਡੀ ਆਪਾਂ ਤੋਰ ਲਈਏ, ਕਿ ਪਤਾ ਨਹੀਂ ਕੌਣ ਆ ਤੇ ਕੌਣ ਨਹੀਂ। ਅਸੀਂ ਗੱਡੀ ਉੱਥੋਂ ਖਿੱਚਤੀ ਆ, ਉਹਨਾਂ ਵੀ ਸਾਡੇ ਮਗਰ ਲਾਤੀ ਹੈ। ਉਦੋਂ ਅੱਗੇ ਜਿਹੜਾ ਹੈ ਕਿ ਟਰੱਕ ਸੀਗਾ ਇੱਕ, ਅਸੀਂ ਉਹ ਟਰੱਕ ਕ੍ਰਾਸ ਕੀਤਾ, ਉਹ ਵੀ ਸਾਡੇ ਮਗਰ ਕ੍ਰਾਸ ਕਰ ਗਏ ਆ। ਉਹ ਟਰੱਕ ਕ੍ਰਾਸ ਕਰਦੇ ਆ, ਸਾਡਾ ਤਾਂ ਉਹਨਾਂ ਦੀ ਗੱਡੀ ਦਾ ਵਿੱਥ ਪੈ ਗਈ ਹੈ। ਜਦੋਂ ਵਿੱਥ ਪੈ ਗਈ, ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਪਹਿਲਾਂ ਦੋ ਫਾਇਰ ਕੀਤੇ, ਫਿਰ ਚਾਰ ਕੀਤੇ, ਟੋਟਲ ਛੇ ਫਾਇਰ ਜਿਹੜੇ ਉਹ ਕੀਤੇ ਆ। ਫਿਰ ਮੈਂ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦਾ ਹੈ ਔਰ ਸੀਆਈ ਦੀ ਜਿਹੜੀਆਂ ਟੀਮਾਂ ਨੇ ਉਹ ਲੱਗੀਆਂ ਹੋਈਆਂ ਨੇ, ਔਰ ਮੈਂ ਜਿਹੜੀ ਇੱਕ ਵੀਡੀਓ ਵੀ ਜਿਹੜੀ ਆ ਉਹ ਪੁਲਿਸ ਨੂੰ ਦਿੱਤੀ ਹੈ, ਜਿਹਦੇ ਵਿੱਚ ਕਿ ਗੱਡੀ ਦੀ ਪਛਾਣ ਜਿਹੜੀ ਵਾਈਟ ਕਲਰ ਦੀ ਕਰੇਟਾ ਤੋਂ ਹੋਈ।